ਤੁਸੀਂ ਬੜੇ ਭਾਵੁਕ ਜਿਹਾ ਹੋ ਗਏ ਸੀਗੇ, ਕੀ ਗੱਲ?
ਬਸ ਮੈਮ, ਹੋ ਜਾਂਦਾ ਹੈ ਵੀ ਖੁਸ਼ੀ ਜ਼ਿਆਦਾ ਹੋ ਰਹੀ ਹੈ ਨਾ। ਮੇਰੀ ਮੰਮੀ ਹੈ ਘਰ ਦੇ ਵਿੱਚ ਤੇ ਮੇਰੇ ਬ੍ਰਦਰ ਹੈ, ਤੇ ਉਹਨਾਂ ਦਾ 3 ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀ ਤੇ ਉਹਨਾਂ ਦੀ ਬੋਥ ਆਈਜ਼ ਆਈਸਾਈਟ ਚਲੀ ਗਈ, ਮਤਲਬ ਡਿਊ ਟੂ ਐਕਸੀਡੈਂਟ, ਤੇ ਹੁਣ ਉਹ ਦੇਖ ਨਹੀਂ ਸਕਦੇ। ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ, ਬਟ ਪਤਾ ਨਹੀਂ ਮੈਮ ਕਦੋਂ ਆਊਗੀ ਨਿਗਾਹ ਦੁਬਾਰਾ।
ਘਰ ਦਾ ਕਿੱਦਾਂ, ਮਦਰ ਕੁਝ ਕਰਦੇ?
ਮੈਂ ਆਨਲਾਈਨ ਵਰਕ ਕਰਦੀ ਹਾਂ ਇੱਕ ਕੰਪਨੀ 'ਚ, ਕੰਪਨੀ ਦਿੱਲੀ ਦੀ ਆ, ਤੇ ਉਹਦੇ ਨਾਲ ਸਾਡਾ ਘਰ ਚੱਲਦਾ। ਤੇ ਮੇਰੀ ਮੰਮੀ ਵੀ ਵਧੀਆ ਕੰਮ ਕਰਦੇ ਆ, ਘਰੇ ਦੁਕਾਨ ਹੈ ਇੱਕ ਛੋਟੀ ਜੀ।
ਖੁਸ਼ ਹੋ ਤੁਸੀਂ ਕਿ ਪਾਪਾ ਦਾ ਸੁਪਨਾ ਸਾਕਾਰ?
Thank you.
Thank you so much, all the very best. Punjab ਦੇ ਮੁੱਖ ਮੰਤਰੀ ਦੇ ਵੱਲੋਂ ਅੱਜ ਕਈ ਬੱਚਿਆਂ ਨੂੰ ਹੋਰ ਜਿਹੜਾ ਨਿਯੁਕਤੀ ਪੱਤਰ ਵੰਡੇ ਗਏ ਨੇ, ਉਹਨਾਂ ਦੇ ਵਿੱਚੋਂ ਇੱਕ ਲੜਕੀ ਸਾਡੇ ਨਾਲ ਹੈ। ਅਸੀਂ ਦੇਖਿਆ ਸੀ ਮੁੱਖ ਮੰਤਰੀ ਦੇ ਨਾਲ ਗੱਲ ਕਰਦੇ ਹੋਏ ਭਾਵੁਕ ਵੀ ਹੋਏ ਸੀ। ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ ਹੈ ਜੀ।
ਜੀ, ਤੁਸੀਂ ਬੜੇ ਭਾਵੁਕ ਜਿਹਾ ਹੋ ਗਏ ਸੀਗੇ, ਕੀ ਗੱਲ?
ਬਸ ਮੈਮ, ਹੋ ਜਾਂਦਾ ਹੈ ਵੀ ਖੁਸ਼ੀ ਜ਼ਿਆਦਾ ਹੋ ਰਹੀ ਹੈ ਨਾ। ਦੋ ਐਗਜ਼ਾਮ ਕਲੀਅਰ ਹੋਏ ਆ ਮੈਨੂੰ, ਇੱਕ ਕੋਆਪਰੇਟਿਵ ਬੈਂਕ ਕਲਰਕ ਤੇ ਇੱਕ ਐਕਸਾਈਜ਼ ਐਂਡ ਟੈਕਸੇਸ਼ਨ ਦਾ ਮਿਲਿਆ ਅੱਜ ਜੁਆਇਨਿੰਗ ਲੈਟਰ ਜੀ।
ਕਿੰਨੀ ਕੁ ਮਿਹਨਤ ਕੀਤੀ?
ਮੈਮ, ਬਹੁਤ ਮਿਹਨਤ ਕੀਤੀ ਹੈ, ਤੁਹਾਨੂੰ ਪਤਾ ਹੀ ਹੈ ਜੀ ਕਿਵੇਂ ਕੀਤੀ ਹੋਣੀ ਹੈ।
ਇੱਕ ਦੇਖ ਰਹੇ ਹਾਂ ਵੀਲ ਚੇਅਰ ਤੇ ਹੋ, ਫਿਰ ਵੀ ਦੋ ਦੋ ਹੁਣ ਪੇਪਰ ਐਗਜ਼ਾਮ ਕਲੀਅਰ ਹੋਏ, ਖੁਸ਼ੀ ਹੋ ਰਹੀ ਹੈ?
Yes, ma'am. ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ।
ਕੌਣ ਕੌਣ ਹੈ ਘਰ ਦੇ ਵਿੱਚ ਫੈਮਿਲੀ ਦੇ?
ਮੈਮ, ਮੇਰੀ ਮੰਮੀ ਹੈ ਘਰ ਦੇ ਵਿੱਚ ਤੇ ਮੇਰੇ ਬ੍ਰਦਰ ਹੈ, ਤੇ ਉਹਨਾਂ ਦਾ 3 ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀ ਤੇ ਉਹਨਾਂ ਦੀ ਬੋਥ ਆਈਜ਼ ਆਈਸਾਈਟ ਚਲੀ ਗਈ, ਮਤਲਬ ਡਿਊ ਟੂ ਐਕਸੀਡੈਂਟ ਜੀ। ਹਾਂਜੀ, ਤੇ ਹੁਣ ਉਹ ਦੇਖ ਨਹੀਂ ਸਕਦੇ। ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ, ਬਟ ਪਤਾ ਨਹੀਂ ਮੈਮ ਕਦੋਂ ਆਊਗੀ ਨਿਗਾਹ ਦੁਬਾਰਾ।
ਫਾਦਰ ਹੈ ਨਹੀਂ?
ਨਹੀਂ, ਫਾਦਰ 6-7 ਸਾਲ ਹੋ ਗਏ, ਐਕਸਪਾਇਰ ਹੋ ਗਏ ਸੀਗੇ।
ਕਿੱਦਾਂ ਘਰ ਦਾ ਕਿੱਦਾਂ, ਮਦਰ ਕੁਝ ਕਰਦੇ?
ਮੈਂ ਆਨਲਾਈਨ ਵਰਕ ਕਰਦੀ ਹਾਂ ਇੱਕ ਕੰਪਨੀ 'ਚ, ਕੰਪਨੀ ਦਿੱਲੀ ਦੀ ਆ, ਤੇ ਉਹਦੇ ਨਾਲ ਸਾਡਾ ਘਰ ਚੱਲਦਾ। ਤੇ ਮੇਰੀ ਮੰਮੀ ਵੀ ਵਧੀਆ ਕੰਮ ਕਰਦੇ ਆ, ਘਰੇ ਦੁਕਾਨ ਹੈ ਇੱਕ ਛੋਟੀ ਜੀ, ਤੇ ਉਹਨਾਂ ਨਾਲ ਬਸ ਐਵੇਂ ਹੀ ਘਰ ਚੱਲਦਾ ਰਹਿੰਦਾ ਵਾ।
ਹੁਣ ਅੱਜ ਮੰਮੀ ਤਾਂ ਬਹੁਤ ਖੁਸ਼ ਹੋਣਗੇ ਕਿ ਮੇਰੀ ਬੇਟੀ
ਹਾਂਜੀ ਜੀ।
ਬਹੁਤ ਸਾਰੇ ਸਾਡੇ ਨੌਜਵਾਨ ਬਾਹਰ ਵੀ ਜਾਂਦੇ ਆ ਕਿ ਇੱਥੇ ਕੁਝ ਹੈ ਨਹੀਂ, ਪੰਜਾਬ ਦੇ ਵਿੱਚ ਰੋਜ਼ਗਾਰ ਹੈ ਨਹੀਂ।
ਨਹੀਂ, ਮੇਰੇ ਪਾਪਾ ਦਾ ਸ਼ੁਰੂ ਤੋਂ ਹੀ ਇਹੀ ਸੁਪਨਾ ਸੀਗਾ ਕਿ ਮੇਰੀ ਕੁੜੀ ਸਰਕਾਰੀ ਨੌਕਰੀ ਲੱਗੇ, ਤੇ ਸਟਾਰਟਿੰਗ 'ਚ ਉਹਨਾਂ ਨੇ ਮੇਰੀ ਟੀਟੀ ਵਾਸਤੇ ਮੈਨੂੰ ਜੁਆਇਨ ਕਰਵਾਉਣਾ ਸੀਗਾ, ਮਤਲਬ ਕੋਰਸ ਕਰਨ ਵਾਸਤੇ, ਤੇ ਉਦੋਂ ਮੈਨੂੰ ਸ਼ੀਟ ਨਹੀਂ ਮਿਲੀ ਸੀਗੀ, ਤੇ ਉਹ ਤੋਂ ਬਾਅਦ ਸਾਡੀ ਫੀਸ ਵਾਪਸ ਆ ਗਈ ਸੀ। ਫਿਰ ਇਸ ਕਰਕੇ ਮੈਂ ਉਦੋਂ ਤੋਂ ਬੀਸੀਏ ਦੇ ਡੀਸੀਏ ਦੇ ਵਿੱਚ ਐਡਮਿਸ਼ਨ ਲੈ ਲਿਆ ਸੀ। ਫਿਰ ਉਦੋਂ ਮੈਂ ਬੀਸੀਏ ਕਰ ਲਈ। ਫਿਰ ਮੈਂ ਨਾਲ ਨਾਲ ਕਿਹਾ ਵੀ ਮੈਂ ਐਮਸੀਏ ਵੀ ਕਰਨੀ ਹੈ। ਫਿਰ ਐਮਸੀਏ ਕਰਦੇ ਕਰਦੇ ਮੇਰੇ ਪਾਪਾ ਐਕਸਪਾਇਰ ਹੋ ਗਏ ਸੀਗੇ। ਹਾਂਜੀ, ਤੇ ਫਿਰ ਉਦੋਂ ਮੈਂ ਕੰਪਲੀਟ ਕਰ ਲਈ ਸੀ ਐਮਸੀਏ। ਫਿਰ ਉਸ ਤੋਂ ਬਾਅਦ ਮੈਂ ਐਗਜ਼ਾਮ ਦੇਣੇ ਸਟਾਰਟ ਕਰਤੇ।
ਅੱਜ ਫਿਰ ਹੁਣ ਫਾਦਰ ਸਾਹਿਬ ਜਿੱਥੇ ਹੋਣਗੇ ਖੁਸ਼ ਹੁੰਦੇ ਹੋਣਗੇ ਕਿ ਮੇਰੀ ਬੇਟੀ ਨੇ ਮੇਰਾ ਸੁਪਨਾ ਸਾਕਾਰ ਕਰ ਖੁਸ਼ ਹੋ ਤੁਸੀਂ ਕਿ ਪਾਪਾ ਦਾ ਸੁਪਨਾ ਸਾਕਾਰ?
ਸੁਪਨਾ ਪੂਰਾ ਹੋ ਗਿਆ ਅੱਜ। Thank you.
Thank you so much, all the very best. ਬਿਲਕੁਲ, ਇਹ ਮਨਜੀਤ ਕੌਰ ਨੇ ਵੀਲ ਚੇਅਰ ਤੇ ਨੇ ਤੇ ਦੋ ਦੋ ਐਗਜ਼ਾਮ ਕਲੀਅਰ ਕੀਤੇ ਨੇ। ਬੜੇ ਭਾਵੁਕ ਵੀ ਨਜ਼ਰ ਆਏ ਕਿਉਂਕਿ ਪਿਤਾ ਦਾ ਸੁਪਨਾ ਸੀ ਕਿ ਮੇਰੀ ਬੇਟੀ ਜਿਹੜੀ ਹੈ ਉਹ ਗਵਰਨਮੈਂਟ ਜੌਬ ਕਰੇ, ਤੇ ਅੱਜ ਗਵਰਨਮੈਂਟ ਜੌਬ ਦਾ ਇਹ ਨਿਯੁਕਤੀ ਪੱਤਰ ਹੱਥ ਦੇ ਵਿੱਚ ਫੜਿਆ ਹੋਇਆ ਹੈ। ਪਰਿਵਾਰ ਦੇ ਲਈ ਵਾਕਈ ਖੁਸ਼ੀਆਂ ਦਾ ਦਿਨ ਹੈ। ਵਾਕਈ ਇਹ ਖੁਸ਼ੀ ਦੇ ਹੰਝੂ ਨੇ। ਤੁਸੀਂ ਦੇਖ ਸਕਦੇ ਹੋ ਮਨਜੀਤ ਕੌਰ ਦੀਆਂ ਅੱਖਾਂ ਦੇ ਵਿੱਚ ਵੀ।
ਕਿਉਂਕਿ ਜਿੱਥੇ ਕਿਹਾ ਜਾਂਦਾ ਸੀ ਪੰਜਾਬ ਦੇ ਵਿੱਚ ਰੋਜ਼ਗਾਰ ਹੈ ਨਹੀਂ, ਬੱਚੇ ਬਾਹਰ ਜਾ ਰਹੇ ਸੀ, ਅਜਿਹੇ ਦੇ ਵਿੱਚ ਜਿਹੜਾ ਹੈ, ਬੱਚੇ ਹੁਣ ਜਿਹੜਾ ਹੈ ਉਹ ਵਾਪਸ ਆਣੇ ਸ਼ੁਰੂ, ਵਿਦੇਸ਼ਾਂ ਤੋਂ ਵਾਪਸ ਜਿੱਥੇ ਆ ਰਹੇ ਨੇ, ਉੱਥੇ ਪੰਜਾਬ ਦੇ ਬੱਚੇ ਬੜੇ ਖੁਸ਼ ਜਿਹੜੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਉਹ ਧੀ ਹੈ ਜਿਸ ਦੇ ਪਿਤਾ ਹੈ ਨਹੀਂ, ਭਰਾ ਦੀਆਂ ਐਕਸੀਡੈਂਟ ਦੇ ਵਿੱਚ ਅੱਖਾਂ ਦੀ ਰੋਸ਼ਨੀ ਜਿਹੜੀ ਉਹ ਚਲੀ ਗਈ। ਇਸ ਬੱਚੀ ਦੇ ਨਾਲ ਇਦਾਂ ਦੇ ਅੰਕਲ ਵੀ ਆਏ ਹੋਏ ਆ। ਸਰ, ਤੁਸੀਂ ਕਿੰਨੀ ਕੁ ਦੇਖਿਆ ਹੋਊਗਾ, ਕਿੰਨੀ ਕੁ ਮਨਜੀਤ ਨੇ ਮਿਹਨਤ ਕੀਤੀ?
ਇਹ ਤਾਂ ਜੀ ਮੰਨ ਲਓ ਆਪਣੇ ਘਰ ਦੇ ਨਾਲ ਹੀ ਘਰ ਹੈਗੀ, ਪੜੋਸੀਆਂ ਸੀ ਇਹਨਾਂ ਦੇ, ਬਾਕੀ ਭਤੀਜੀ ਲੱਗਦੀ ਹੈ ਮੇਰੀ ਇਹ।
ਜੀ।
ਇਹਨਾਂ ਦਾ ਜੇ ਹਿਸਟਰੀ ਦੇਖੀਏ ਤਾਂ ਬਹੁਤ ਤਕੜੀ ਕੁੜੀ ਹੈ ਇਹ। ਇਹਨਾਂ ਦਾ ਪਰਿਵਾਰ 'ਚ ਇਹਦੀਆਂ ਲੱਤਾਂ ਨਹੀਂ ਵਿਚਾਰੀ ਦੀਆਂ, ਤੇ ਇਹਦੇ ਭਰਾ ਦੀਆਂ ਐਕਸੀਡੈਂਟ ਦੇ ਵਿੱਚ ਅੱਖਾਂ ਚਲੀ ਗਈਆਂ, ਤੇ ਇਹਦੀ ਮਾਂ ਹੈ ਇਕੱਲੀ। ਇਹ ਖੁਦ ਵੀ ਪਰਚੂਨ ਦੀ ਦੁਕਾਨ ਚਲਾ ਰਹੀ ਹੈ, ਪਰਚੂਨ ਦੀ ਦੁਕਾਨ ਚੋਂ ਕਮਾ ਕੇ ਇਹ ਆਪਦਾ ਗੁਜ਼ਾਰਾ ਕਰ ਰਹੀ ਹੈ ਜੀ। ਹਾਂ, ਇਹਦੀ ਮਾਂ ਨੇ ਚੱਕੀ ਚੁੱਕੀ ਲਾਈ ਹੈ, ਉਹ ਚੱਕੀ ਤੇ ਕੰਮ ਕਰਦੀ ਹੈ। ਹੁਣ ਜਿਵੇਂ ਕਿ ਕਿਤੇ ਸਾਈਨ ਕਰਵਾਉਣੇ ਆ, ਹੋਰ ਕਰਵਾਉਣੇ, ਮੈਨੂੰ ਕਹਿੰਦੇ ਚਾਚਾ ਚੱਲ।
ਅੱਛਾ,
ਹਾਂ, ਮੈਨੂੰ ਲੈ ਕੇ ਜਾਂਦੇ ਆ।
ਅੱਜ ਵੀ ਤੁਸੀਂ ਨਾਲ ਆਏ ਹੋ। ਜੇ ਅੱਜ ਇਹਦੇ ਫਾਦਰ ਹੁੰਦੇ, ਬ੍ਰਦਰ ਸਹੀ ਹੁੰਦੇ ਤਾਂ ਨਾਲ ਉਹ ਵੀ ਆਉਂਦੇ।
ਹਾਂਜੀ ਹਾਂਜੀ ਹਾਂ, ਉਹਨਾਂ ਨੇ ਆਉਣਾ ਸੀ। ਸਾਨੂੰ ਇਸ ਦੀ ਖੁਸ਼ੀ ਸਾਨੂੰ ਜ਼ਿਆਦਾ ਹੈ ਜੀ।
ਕਿੰਨਾ ਕੁ ਮਿਹਨਤ ਕੀਤੀ ਆ ਗੁੜੀਆ ਨੇ?
ਮਿਹਨਤ ਤਾਂ ਦੋ ਤਿੰਨ ਵਾਰੀ ਤਾਂ ਇੱਕ ਨੰਬਰ ਤੇ ਰਹਿ ਗਈ, ਕਦੇ ਅੱਧੇ ਤੇ ਰਹਿ ਗਈ। ਫਿਰ ਮੈਨੂੰ ਕਹਿੰਦੀ ਚਾਚਾ ਹੁਣ ਦੇਖ ਲਈਏ, ਕਹਿੰਦਾ ਕਿਸੇ ਕੋਲ ਫਰਮਾਇਸ਼ ਲਵਾ ਦੇ।
ਹੂੰ
ਅਸੀਂ ਕਿਹਾ ਵੀ ਇੱਕ ਦੋ ਜਣਿਆਂ ਨੂੰ ਵੀ ਚੱਲ ਵਿਚਾਰੀ ਦਾ ਜੇ ਕੰਮ ਬਣ ਜੇ।
ਹੂੰ ਹੂੰ
ਉਹ ਕਹਿਣ ਲੱਗੇ ਜੀ ਨਹੀਂ, ਇਹ ਤਾਂ ਚੱਲਣਾ ਨਹੀਂ ਕੰਮ।
ਹੂੰ।
ਫਿਰ ਹੁਣ ਇਹ ਸਰਕਾਰ ਆਈ ਹੈ ਜੀ, ਮਾਨ ਸਰਕਾਰ। ਅਸੀਂ ਮਾਨ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜਿਹੜੇ ਇਸ ਬੱਚੀ ਨੂੰ ਨੌਕਰੀ ਮਿਲੀ ਅੱਜ। ਫਿਰ ਇਹ ਕਹਿਣ ਲੱਗੀ ਚਲੋ ਚਾਚਾ, ਕਹਿੰਦੇ ਜੀ ਮੇਰਾ ਜੁਆਇਨਿੰਗ ਲੈਟਰ ਲੈ ਕੇ ਆਉਣਾ। ਮੈਂ ਕਿਹਾ ਚੱਲ ਬੇਟਾ ਆਪਾਂ ਚੱਲਾਂਗੇ।
ਅੱਜ ਖੁਸ਼ੀ ਹੋਈ ਹੋਊਗੀ ਕਿ ਲਗਾਤਾਰ ਤੁਸੀਂ ਨਾਲ ਸੀਗੇ।
ਹਾਂਜੀ, ਬਹੁਤ ਖੁਸ਼ੀ ਹੈ ਸਾਨੂੰ, ਬਹੁਤ ਖੁਸ਼ੀ ਹੈ ਜੀ।
ਅੱਛਾ, ਇਹ ਬੱਚੀ ਵੀ ਬਲੈਸਡ ਹੋਊਗੀ ਕਿ ਨਾਲ ਤੁਸੀਂ ਖੜੇ ਹੋਏ ਹੋ, ਕਿਉਂਕਿ ਜਿੱਥੇ ਜ਼ਰੂਰਤ ਪੈਂਦੀ ਹੈ।
ਹਾਂਜੀ ਹਾਂ, ਹਾਂਜੀ, ਵੈਸੇ ਤਾਂ ਇਹਦੇ ਅੰਕਲ ਵੀ ਆ ਰਹੇ ਆ, ਜਿਹੜਾ ਸਗਾ ਚਾਚਾ, ਫਿਰ ਉਹਦੇ ਕੋਲੋਂ ਇੰਨੀ ਮਿਹਨਤ ਹੁੰਦੀ ਨਹੀਂ ਜੀ, ਉਹਦਾ ਭਾਰੀ ਸਰੀਰ ਹੈ ਥੋੜ੍ਹਾ ਜਿਹਾ।
ਜੀ। ਅੱਛਾ
ਹਾਂਜੀ, ਇਹ ਵੀਲ ਚੇਅਰ ਲਿਜਾਣੀ, ਚੱਕ ਕੇ ਟਪਾਣੀ।
ਜੀ, ਅੱਜ ਫਿਰ ਮਾਂ ਖੁਸ਼ ਹੋਊਗੀ ਮਨਜੀਤ।
ਹਾਂਜੀ ਹਾਂ, ਹੁਣ ਜਾ ਕੇ ਬਾਹਰ ਫੋਨ ਕਰਾਂਗੇ, ਉਹਨੂੰ ਤਾਂ ਖੁਸ਼ੀ ਹੋਣੀ ਹੈ ਜੀ।
ਹਾਲੇ ਤੱਕ ਦੱਸਿਆ ਨਹੀਂ?
ਨਹੀਂ, ਹਜੇ ਨਹੀਂ ਦੱਸਿਆ ਜੀ।
ਅੱਛਾ ਮਨਜੀਤ, ਹਾਲੇ ਤੱਕ ਦੱਸਿਆ ਨਹੀਂ ਤੁਸੀਂ ਘਰ ਕਿ ਤੁਹਾਨੂੰ ਨੌਕਰੀ ਮਿਲ ਗਈ, ਨਿਯੁਕਤੀ ਪੱਤਰ ਮਿਲ ਗਿਆ?
ਨਹੀਂ, ਹਜੇ ਤਾਂ ਟਾਈਮ ਹੀ ਨਹੀਂ ਲੱਗਿਆ, ਫੋਨ ਹੀ ਹੁਣ ਔਨ ਕਰਿਆ, ਬਾਹਰ ਜਾ ਕੇ ਦੱਸਾਂਗੇ।
ਅੱਛਾ, ਕੀ ਬਾਤ ਹੈ।
ਵੈਸੇ ਉਹਨਾਂ ਨੂੰ ਲਿੰਕ ਵਗੈਰਾ ਭੇਜ ਰੱਖਿਆ, ਜੇ ਕਿਤੇ ਦੇਖ ਰਹੇ ਹੋਣਗੇ ਤਾਂ।
ਅੱਛਾ ਅੱਛਾ ਅੱਛਾ, ਤੁਹਾਨੂੰ ਫੋਨ ਆਇਆ ਸੀ ਜਾਂ ਕੋਈ ਲੈਟਰ ਆਇਆ ਸੀ ਘਰ?
ਹਾਂਜੀ। ਨਹੀਂ, ਮੈਨੂੰ ਰਿਜ਼ਲਟ ਤੋਂ ਹੀ ਸ਼ੋਰ ਹੋ ਗਿਆ ਸੀਗਾ। ਫਿਰ ਮੇਰੀ ਟਾਈਪਿੰਗ ਟੈਸਟ ਸੀਗੀ ਪਹਿਲਾਂ, ਮੇਰੀ 1 ਤਰੀਕ ਦੀ ਸੀਗੀ ਸਤੰਬਰ ਦੀ, ਤੇ ਫਿਰ ਇੱਕ 4 ਦੀ ਸੀਗੀ। ਮੈਂ ਜਦੋਂ ਇੱਕ ਵਾਲਾ ਕਲੀਅਰ ਕਰਕੇ ਆਈ, ਉਹਦੇ 'ਚ ਮੇਰਾ 9 ਰੈਂਕ ਸੀਗਾ ਜਦੋਂ ਮੇਰਾ ਰਿਜ਼ਲਟ ਆਇਆ, ਤੇ ਮੈਨੂੰ ਉਦੋਂ ਸਾਰੇ ਵਧਾਈ ਦੇਣ ਲੱਗੇ, ਮੇਰੇ ਜੋ ਰਿਲੇਟਿਵ ਸੀਗੇ ਜਿਹੜੇ ਮੈਨੂੰ ਐਗਜ਼ਾਮ ਦਿਵਾਉਣ ਗਏ ਸੀ ਟਾਈਪਿੰਗ ਦਾ। ਤੇ ਉਦੋਂ ਮੈਨੂੰ ਲੱਗਿਆ ਕਿ ਹਜੇ ਨਹੀਂ, ਮੈਂ ਕਿਹਾ ਮੈਨੂੰ ਹਜੇ ਸ਼ੋਰਟ ਹੀ ਨਹੀਂ ਹੈਗੀ ਵੀ ਜਿਹੜੇ ਮੇਰਾ 9th rank ਹੈ, ਹਜੇ ਕੀ ਪਤਾ ਮੈਂ ਸਿਲੈਕਟ ਹੋਊਂਗੀ ਕਿ ਨਹੀਂ। ਫਿਰ ਉਦੋਂ ਜਦੋਂ ਫਿਰ ਮੇਰਾ 4th, ਜਦੋਂ 4th ਨੂੰ ਸੀਗਾ ਮੇਰਾ ਐਗਜ਼ਾਮ ਜੋ ਇਸ ਕਲਰਕ ਦਾ, ਤੇ ਫਿਰ ਮੈਂ ਜਦੋਂ ਇਹ ਕਲਰਕ, ਇਹਦੇ ਮੇਰਾ 3rd rank ਸੀਗਾ, 4 ਸ਼ੀਟ ਸੀਗੀਆਂ, ਮੇਰਾ 3rd rank ਸੀਗਾ। ਤੇ ਫਿਰ ਉਦੋਂ ਆ ਕੇ ਮੈਨੂੰ ਸ਼ੋਰਟ ਹੀ ਹੋ ਗਈ ਸੀ ਕਿ ਚਲੋ ਮੇਰਾ ਸਿਲੈਕਸ਼ਨ ਪੱਕੀ ਹੈ, ਮੇਰੀ ਟਾਈਪਿੰਗ ਕਲੀਅਰ ਹੋ ਗਈ ਸੀਗੀ। ਤੇ ਫਿਰ ਜਦੋਂ ਦੂਸਰੇ ਦਾ ਰਿਜ਼ਲਟ ਵੀ ਆਇਆ, ਫਿਰ ਉਹਦੇ 'ਚ ਵੀ ਮੇਰਾ 5th rank ਹੋ ਗਿਆ ਸੀਗਾ। 6 ਸ਼ੀਟਾਂ ਸੀਗੀਆਂ, ਉਹਦੇ 'ਚ ਮੇਰਾ 5th rank ਹੋ ਗਿਆ ਸੀ ਕੋਆਪਰੇਟਿਵ ਕਲਰਕ ਦੇ ਵਿੱਚ।
ਹੁਣ ਫਿਰ ਚੂਜ਼ ਕਰ ਲਿਆ ਕਿਹੜੀ ਨੌਕਰੀ ਜੁਆਇਨ ਕਰਨੀ?
ਹਾਂਜੀ, ਚੂਜ਼ ਕਰਨੀ ਆ। ਹਾਂਜੀ, ਹਜੇ ਤੱਕ ਤਾਂ ਇਹੀ ਕਰਨੀ ਆ, ਬਾਕੀ ਦੇਖਦੇ ਆ। Okay ma'am, thank you.
ਤਾਂ ਬਿਲਕੁਲ ਇਹ ਮਨਜੀਤ ਕੌਰ ਸੀ ਸਾਡੇ ਨਾਲ, ਵੀਲ ਚੇਅਰ ਤੇ ਹੈ ਜੋ ਬੱਚੀ ਖੁਦ, ਤੇ ਬ੍ਰਦਰ ਦੀਆਂ ਆਈਸਾਈਟਸ ਜਿਹੜੀਆਂ ਨੇ ਉਹ ਐਕਸੀਡੈਂਟ ਦੇ ਵਿੱਚ ਚਲੀਆਂ ਗਈਆਂ, ਫਾਦਰ ਹੈ ਨਹੀਂ, ਮਦਰ ਨੇ ਜਿਹੜੇ ਇੱਕ ਦੁਕਾਨ ਚਲਾ ਕੇ ਘਰ ਦਾ ਗੁਜ਼ਾਰਾ ਕਰਦੇ ਨੇ। ਤੇ ਅੱਜ ਖੁਸ਼ੀ ਦੀਆਂ ਜਿਹੜੇ ਹੰਝੂ ਸੀ ਉਹ ਅਸੀਂ ਮਨਜੀਤ ਦੀ ਅੱਖਾਂ ਦੇ ਵਿੱਚ ਵੇਖੇ ਨੇ। ਅਜਿਹੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਨੇ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਅੱਜ ਵਾਕਈ ਖੁਸ਼ੀ ਦੇ ਜਿਹੜੇ ਹੰਝੂ ਨੇ ਉਹ ਵੇਖਣ ਨੂੰ ਮਿਲੇ ਨੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਪੰਜਾਬ ਦੇ ਕਈ ਹੋਰ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ। ਉਹ ਨੌਜਵਾਨ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਅਕਸਰ ਜਿਹੜਾ ਇਹ ਸਵਾਲ ਉੱਠਦਾ ਸੀ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਹੈ ਨਹੀਂ, ਇਸ ਲਈ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਬਾਹਰ ਜਾ ਰਹੇ ਨੇ। ਕਿਵੇਂ ਫੀਲ ਹੋ ਰਿਹਾ ਹੈ?
ਬਹੁਤ ਵਧੀਆ।
ਖੁਸ਼ ਹੋ?
ਬਹੁਤ ਜ਼ਿਆਦਾ।
ਬਹੁਤ ਖੁਸ਼ ਹਾਂ। ਪਹਿਲਾਂ ਤਾਂ ਜੌਬਸ ਹੀ ਬਹੁਤ ਟਾਈਮ ਬਾਅਦ ਨਿਕਲਦੀ ਸੀ ਇਲੈਕਸ਼ਨਸ ਦੇ ਟਾਈਮ, ਬਟ ਹੁਣ ਹਰ ਸਾਲ ਜੌਬ ਨਿਕਲਦੀ ਹੈ ਤੇ ਚਾਂਸਸ ਮਿਲ ਰਹੇ ਆ ਸਾਰਿਆਂ ਨੂੰ, ਤੇ ਮੇਰੀ ਫਰਸਟ ਜੌਬ ਲੱਗੀ ਹੈ ਤੇ ਮੈਂ ਬਹੁਤ ਖੁਸ਼ ਹਾਂ।
2012 ਦੇ ਵਿੱਚ ਮੈਂ ਗਵਰਨਮੈਂਟ ਜੌਬ ਦਾ ਐਗਜ਼ਾਮ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਮੈਂ ਉਮੀਦ ਛੱਡਤੀ ਸੀਗੀ ਵੀ ਗਵਰਨਮੈਂਟ ਜੌਬ ਪੰਜਾਬ 'ਚ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇੱਥੇ ਰਿਸ਼ਵਤ ਬਹੁਤ ਜ਼ਿਆਦਾ ਚੱਲਦੀ ਆ।
ਅੱਛਾ,
ਬਟ ਇਹ ਪਹਿਲੀ ਸਰਕਾਰ ਆ ਜਿਹਦੇ ਵਿੱਚ ਮੈਰਿਟ ਦੇ ਆਧਾਰ ਦੇ ਉੱਤੇ ਤੁਹਾਨੂੰ ਜਿਹੜੀ ਆ ਜੌਬ ਮਿਲੀ ਆ।
12 ਸਾਲ ਬਾਅਦ ਮੁੱਲ ਪਿਆ।
ਯੈਸ।
12 ਚ ਪਹਿਲੀ ਵਾਰ ਟਰਾਈ ਕਰਿਆ ਔਰ 24 ਚ ਜਾ ਕੇ।
ਉਸ ਤੋਂ ਬਾਅਦ ਟਰਾਈ ਉਹ ਕਰਨਾ ਬੰਦ ਕਰਤਾ ਸੀਗਾ।
ਅੱਛਾ, ਟਰਾਈ ਕਰਨਾ ਹੀ ਬੰਦ ਕਰਤਾ ਸੀਗਾ।
ਹਾਂਜੀ,
ਕੀ ਇਹੋ ਜਿਹਾ ਕੀ ਇਨਸੀਡੈਂਟ ਹੋਇਆ ਕਿ ਟਰਾਈ ਕਰਨਾ ਹੀ ਬੰਦ ਕਰਤਾ? ਕੋਈ
ਆਪਣਾ ਬਿਜ਼ਨਸ ਸੈੱਟ ਕਰ ਲਿਆ, ਫਿਰ ਹੋਰ ਕੀ, ਕੋਈ ਆਪਸ਼ਨ ਨਹੀਂ ਸੀਗਾ। ਫਿਰ ਪ੍ਰਾਈਵੇਟ ਕੰਮ ਕੀਤਾ ਪਹਿਲਾਂ, ਕਿੰਨੀ ਦੇਰ ਟਿਊਸ਼ਨਸ ਪੜ੍ਹਾਈਆਂ, ਬਹੁਤ ਮਿਹਨਤ ਕਰੀ ਆ ਤੇ ਆਪਣਾ ਬਿਜ਼ਨਸ ਸੈਟਅਪ ਕੀਤਾ। ਉਸ ਤੋਂ ਬਾਅਦ ਵਾਈਫ ਮੇਰੇ ਗਵਰਨਮੈਂਟ ਜੌਬ ਤੇ ਸੀਗੇ, ਜਿਵੇਂ ਉਹ ਮੈਨੂੰ ਪੁਸ਼ ਕਰਦੇ ਸੀਗੇ ਕਿ ਤੁਸੀਂ ਗਵਰਨਮੈਂਟ ਜੌਬ ਲਵੋ।
ਓਕੇ,
ਫਿਰ ਮੈਂ 21 ਦੇ ਵਿੱਚ ਦੁਬਾਰਾ ਤਿਆਰੀ ਸ਼ੁਰੂ ਕੀਤੀ ਸੀਗੀ ਤੇ ਪਰਮਾਤਮਾ ਦੀ ਕਿਰਪਾ ਨਾਲ ਅੱਜ ਜੌਬ ਮਿਲ ਗਈ ਆ ਮੈਨੂੰ।
ਆਲ the very best. ਹਾਂਜੀ, ਸਤਿ ਸ਼੍ਰੀ ਅਕਾਲ। ਕਿੱਥੋਂ ਆਏ ਹੋ?
ਮੈਂ ਰਾਮਪੁਰਾ ਫੂਲ ਤੋਂ ਜੀ।
ਅੱਛਾ, ਰਾਮਪੁਰਾ ਫੂਲ ਤੋਂ। ਕਿਹੜੇ ਵਿਭਾਗ ਦੇ ਵਿੱਚ ਨੌਕਰੀ ਮਿਲੀ ਹੈ?
ਬਿਜਲੀ ਬੋਰਡ PSPCL 'ਚ।
ਅੱਛਾ, ਠੀਕ ਹੈ। ਕਿਵੇਂ ਫੀਲ ਕਰ ਰਹੇ ਹੋ? ਔਰ ਫੋਨ ਆਇਆ ਸੀ ਘਰ ਤੁਹਾਡੇ ਜਾਂ ਮੈਸੇਜ, ਕੋਈ ਲੈਟਰ ਆਇਆ?
ਫੋਨ ਆਇਆ ਸੀਗਾ ਜੀ ਜੁਆਇਨਿੰਗ ਲਈ।
ਅੱਛਾ, ਯਕੀਨ ਹੋ ਗਿਆ ਸੀ ਕਿ ਹਾਂ ਵਾਕਈ ਨੌਕਰੀ ਮਿਲ ਗਈ ਹੈ?
ਹਾਂਜੀ ਹਾਂ, ਬਹੁਤ ਜ਼ਿਆਦਾ ਖੁਸ਼ੀ ਹੈ।
ਕਿਆ ਬਾਤ।
ਪਿਛਲੇ 3-4 ਸਾਲਾਂ ਤੋਂ ਟਰਾਈ ਕਰ ਰਹੇ ਸੀ ਜੋਬ ਲਈ।
ਅੱਛਾ, ਘਰ ਦੇ ਵਿੱਚ ਸਾਰੇ ਖੁਸ਼?
ਹਾਂਜੀ ਹਾਂਜੀ।
ਫਿਰ ਅੱਜ ਲੱਡੂ ਲੁੱਡੂ ਵੰਡੇ ਜਾ ਰਹੇ ਆ ਘਰਾਂ ਦੇ ਵਿੱਚ ਕਿ ਨਹੀਂ?
ਹਾਂਜੀ, ਜ਼ਰੂਰ।
ਅੱਛਾ, ਘਰਦਿਆਂ ਨੂੰ ਪਤਾ ਲੱਗ ਦੱਸ ਦਿੱਤਾ ਹੋਇਆ ਤੁਸੀਂ ਸਾਰਿਆਂ ਨੇ ਹਾਲੇ ਇਨਫੋਰਮ ਕਰਨਾ?
ਸਾਰਿਆਂ ਨੂੰ। ਨਹੀਂ, ਫੈਮਿਲੀ ਨੂੰ ਪਤਾ ਸਾਰਿਆਂ ਨੂੰ।
ਪਤਾ ਫੈਮਿਲੀ ਨੂੰ ਇਨਫੋਰਮ ਕੀਤਾ ਹੋਇਆ।
ਹਾਂਜੀ।
ਖੁਸ਼ ਆ ਸਾਰੇ?
ਹਾਂਜੀ, ਸਾਰੇ ਖੁਸ਼ ਹੈ। ਮੈਂ ਮੈਰਿਡ ਹਾਂ, ਮੇਰੇ ਹਸਬੈਂਡ, ਮੇਰੇ ਇਨ-ਲਾਜ਼ ਬਹੁਤ ਖੁਸ਼ ਹੈ, ਮੇਰੀ ਆਪਣੀ ਫੈਮਿਲੀ ਬਹੁਤ ਖੁਸ਼ ਹੈ, ਫਰੈਂਡਸ।
ਅੱਛਾ, ਤੇ ਕੋਈ ਸੀਗਾ ਕਿਸੇ ਦਾ ਤੁਹਾਡਾ ਪ੍ਰੋਗਰਾਮ ਕਿ ਉਰੇ ਕੁਝ ਨਹੀਂ ਬਣ ਰਿਹਾ, ਹੁਣ ਬਾਹਰ ਚਲੇ ਜਾਂਦੇ ਆ?
ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਬਾਹਰ ਜਾਣ ਬਾਰੇ ਨਹੀਂ, ਮੈਂ ਤਾਂ ਬਾਹਰ ਖੁਦ ਭੇਜਦਾ ਬੱਚੇ ਨੂੰ। ਮੈਂ ਇਮੀਗ੍ਰੇਸ਼ਨ ਕੰਸਲਟੈਂਟ ਹਾਂ ਤੇ ਮੈਨੂੰ ਉਸ ਲਾਈਨ ਦੇ ਵਿੱਚ ਜਾਣਾ ਪਿਆ, ਕਿਉਂਕਿ ਦੇਖੋ ਹੁਣ ਜਿਵੇਂ ਦਾ ਹਾਲਾਤ ਨੇ ਜੋ ਮੌਜੂਦਾ ਹਨਾ, ਜਦੋਂ ਆਪਾਂ ਸਾਰੇ ਜਾਣੇ ਕੰਮ ਕਰਾਂਗੇ ਤਾਂ ਕੁਝ ਬਣਦਾ ਹਨਾ।
ਓਕੇ,
ਜਦੋਂ ਇੱਧਰ ਕੁਝ ਨਹੀਂ ਬਣਦਾ ਫਿਰ ਬੱਚਾ ਨੈਚੁਰਲੀ ਗੱਲ ਆ ਬਾਹਰ ਹੀ ਜਾਊਗਾ ਹਨਾ। ਤੇ ਮੈਂ ਤਾਂ ਉਸ ਬਿਜ਼ਨਸ ਦੇ ਵਿੱਚ ਸੀਗਾ ਖੁਦ, ਕਿਉਂਕਿ ਜਦੋਂ ਮੈਂ ਹੋਪ ਛੱਡ ਚੁੱਕਿਆ ਸੀ, ਮੈਂ ਕਿਵੇਂ ਕਿਸੇ ਬੱਚੇ ਨੂੰ ਕਹਿਦਾ ਵੀ ਤੂੰ ਸਰਕਾਰੀ ਜੌਬ ਲਈ ਟਰਾਈ ਕਰ ਹਨਾ, ਕਿਉਂਕਿ ਮੈਂ ਟੀਚਿੰਗ ਪ੍ਰੋਫੈਸ਼ਨ ਦੇ ਵਿੱਚ ਰਿਹਾ। ਉਸ ਤੋਂ ਬਾਅਦ then I shifted to immigration consultant from the last 2 years.
ਬਟ ਮੈਨੂੰ ਹੁਣ ਲੱਗਦਾ ਕਿ ਨਹੀਂ ਯਾਰ, ਇਹ ਸਰਕਾਰ ਹੈਗੀ ਆ ਕਿ ਜਿੱਥੇ ਤੁਹਾਨੂੰ ਮੈਰਿਟ ਦੇ ਬੇਸ ਤੇ ਜੌਬ ਮਿਲ ਸਕਦੀ।
ਫਿਰ ਤਾਂ ਤੁਹਾਨੂੰ ਗੁੱਸਾ ਆਇਆ ਹੋਣਾ, ਸਰਕਾਰ ਨੇ ਤੁਹਾਡਾ ਕੰਮ ਠੱਪ ਕਰਵਾ ਦੇਣਾ।
ਨਹੀਂ, ਕੰਮ ਕੋਈ ਗੱਲ ਨਹੀਂ, ਠੱਪ ਹੋ ਗਿਆ ਤੇ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਦੇਖੋ, ਕੰਮ ਕਿਹਦੇ ਪਿੱਛੇ ਕਰਦਾ ਬੰਦਾ? ਆਪਣੇ ਕੰਫਰਟ ਲਈ ਕਰਦਾ ਨਾ। ਜਦ ਕੰਫਰਟ ਮੈਨੂੰ ਮਿਲ ਰਿਹਾ ਇੱਥੇ ਤਾਂ ਮੈਨੂੰ ਕੀ ਲੋੜ ਆ, ਮੈਂ ਬਿਜ਼ਨਸ ਬੰਦ ਕਰ ਦੂੰਗਾ ਆਪਣਾ, ਮੈਨੂੰ ਕੀ ਇਸ਼ੂ।
ਕੋਈ ਦਿੱਕਤ ਨਹੀਂ ਹੈ ਜਿਹਨੇ ਤੇ ਇੰਨੀ ਮਿਹਨਤ ਕਰਕੇ ਬਿਜ਼ਨਸ ਖੜਾ ਕੀਤਾ।
ਨਹੀਂ, ਕੋਈ ਗੱਲ ਨਹੀਂ, ਵੈਸੇ ਉਹਨੂੰ ਹੈਂਡ ਓਵਰ ਕਰ ਦਾਂਗੇ ਅੱਗੇ।
ਪਰ ਜੇ ਇਦਾਂ ਨੌਕਰੀਆਂ ਮਿਲਦੀਆਂ ਨੇ, ਤੁਹਾਡਾ ਬਿਜ਼ਨਸ ਵੈਸੇ ਹੀ ਬੰਦ ਹੋ ਜਾਣਾ ਜਿੱਦਾਂ ਦਾ ਬਿਜ਼ਨਸ ਹੈ।
ਨਹੀਂ, ਮੈਂ ਚਾਹੁੰਦਾ ਖੁਦ ਕਿ ਜਿਹੜੇ ਬੱਚੇ ਨੇ, ਕਿਉਂਕਿ ਦੇਖੋ, ਬੀਇੰਗ ਐ ਟੀਚਰ, ਮੈਂ ਪਹਿਲਾਂ ਖੁਦ ਐਜ਼ ਅ ਟੀਚਰ ਵਰਕ ਕੀਤਾ, ਤਾਂ ਮੈਂ ਚਾਹੁੰਦਾ ਕਿ ਬੱਚੇ ਨੂੰ ਉਹਦਾ ਮੁੱਲ ਇੱਥੇ ਹੀ ਮਿਲ ਜਾਵੇ, ਉਹਨੂੰ ਬਾਹਰ ਜਾਣ ਦੀ ਜ਼ਰੂਰਤ ਹੀ ਨਾ ਪਵੇ, ਠੀਕ ਹੈ ਨਾ? ਦੇਖੋ, ਅਸੀਂ ਵੀ ਇਹ ਪ੍ਰੋਫੈਸ਼ਨ ਇਸੇ ਚ ਕਰਕੇ ਚੂਜ਼ ਕਰਦੇ, ਸਾਡਾ ਵੀ ਕੋਈ ਜੀ ਨਹੀਂ ਕਰਦਾ ਕਿ ਕਿਸੇ ਬੱਚੇ ਨੂੰ ਅਸੀਂ ਬਾਹਰ ਭੇਜੀਏ, ਬਟ ਜਿਹੜੇ ਹਾਲਾਤ ਨੇ ਮੌਜੂਦਾ, ਜੋ ਅਸੀਂ ਪਿਛਲੇ ਸਰਕਾਰਾਂ 'ਚ ਦੇਖਦੇ ਆ ਰਹੇ ਹਾਂ ਕਿ ਜਦੋਂ ਬੱਚੇ ਦਾ ਮੁੱਲ ਹੀ ਨਹੀਂ ਮੁੜਨਾ ਇੱਥੇ, ਤਾਂ ਫਿਰ ਉਹ ਕੀ ਕਰੂਗਾ, ਦੱਸੋ ਮੈਨੂੰ? ਉਹ ਤਾਂ ਨੈਚੁਰਲੀ ਗੱਲ ਆ, ਬਾਹਰ ਹੀ ਜਾਊਗਾ ਨਾ ਫਿਰ, ਉਹਦੇ ਕੋਲੇ ਕੋਈ ਆਪਸ਼ਨ ਹੀ ਨਹੀਂ ਬਚਦਾ। ਬਾਹਰ ਵੀ ਬੱਚਾ ਉਹੀ ਜਾਂਦਾ ਨਾ ਜਿਹਦੇ ਕੋਲੇ ਕੋਈ ਇੱਥੇ ਆਪਸ਼ਨ ਨਹੀਂ ਹੈਗਾ। ਜਿਹਦੇ ਕੋਲ ਇੱਥੇ ਆਪਸ਼ਨ, ਉਹਨੂੰ ਬਾਹਰ ਜਾਣ ਦੀ ਕੀ ਜ਼ਰੂਰਤ ਆ?
ਹੁਣ ਵਾਈਫ ਖੁਸ਼ ਹੈ ਵੀ ਹਾਂ, ਮੇਰੇ ਹਸਬੰਡ ਨੇ ਮੰਨ ਲਈ?
ਸਾਰੇ ਮੇਰੇ ਲਾਜ਼ ਜਿਹੜੇ ਨੇ ਉਹ ਸਾਰੇ ਗਵਰਨਮੈਂਟ ਜੌਬ ਤੇ ਨੇ, ਉਹਨਾਂ ਲਈ ਤਾਂ ਜ਼ਿਆਦਾ ਜ਼ਰੂਰੀ ਸੀਗਾ ਵੀ ਸਰਕਾਰੀ।
ਹੋ ਗਿਆ, ਜਵਾਈ ਵੀ ਸਾਡਾ ਗਵਰਨਮੈਂਟ ਜੋਬ ਵਾਲਾ
ਲੱਗ ਗਿਆ। ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
Thank you so much and all the very best all of you. ਤਾਂ ਬਿਲਕੁਲ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਕਈ ਕਈ ਸਾਲਾਂ ਤੋਂ ਲੱਗੇ ਹੋਏ ਸੀ, ਉਮੀਦ ਨਹੀਂ ਸੀ, ਪਰ ਅੱਜ ਸੁਪਨੇ ਜਿਹੜੇ ਨੇ ਸਾਕਾਰ ਹੋਏ ਨੇ ਇਹਨਾਂ ਦੇ, ਇਹਨਾਂ ਦੇ ਘਰ ਵਾਲਿਆਂ ਦੇ। ਤਾਂ ਹੋਰ ਉਮੀਦ ਕਰਦੇ ਆ ਕਿ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਜਿੰਨੇ ਨੌਜਵਾਨ ਨੇ ਆਪਣੇ ਜਿਨ੍ਹਾਂ ਨੇ ਸੁਪਨੇ ਸਜਾਏ ਹੋਏ ਨੇ, ਉਹਨਾਂ ਦੇ ਸੁਪਨੇ ਸਾਕਾਰ ਹੋਣ ਤੇ ਇਸੇ ਤਰੀਕੇ ਦੇ ਨਾਲ ਸਰਕਾਰਾਂ ਜਿਹੜੀਆਂ ਨੇ ਉਹ ਨੌਕਰੀਆਂ ਜਿਹੜੀਆਂ ਨੇ ਵੰਡਦੀਆਂ ਰਹਿਣ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।